कूड़ा ही कूड़ा खिलरा पेको सीक हो हां तुश इतना की कर दे क्यों मजा नहीं, नहीं मतलब थोन क्यों पता लग गया मेरे घर का प्यार कर ਉਹ ਸਾਰਾ ਕੁਝ ਪਤਾ ਕਰ ਲੈਂਦੇ ਨੇ ਮੈਨਾத்ਰੀ ਬੇਬੇ ਦਾ ਪਤਾ ਲੈਣ ਆਏਗਾ ਤੂੰ ਦੱਸ ਦੇਣੀ ਜੀ ਨਾ ਬਿਮਾਰ ਨੇ ਹਾਂ ਬਿਮਾਰ ਨੇ ਕਾफी ਸਮੇ ਤੋਂ ਨਾਲ ਇੱਕ ਗੱਲ ਹੋਰ ਦੱਸ ਕੀ ਮੈਂ ਤਰਾ ਮੜਾ ਕਰਤਾ ਯਾਰ ਹੈ ਜਿਹੜਾ ਤੂੰ ਮੇਰਾ ਫੋਨ ਨਹੀਂ ਚੁੱਕਦੀ ਗਈ ਆਪੇ ਨੰਬਰ ਸੇਵ ਕਰ ਗਈ ਉਦੋਂ ਹੁਣ ਫੋਨ ਨਹੀਂ ਚੱਕਣਾ ਜੀ ਜਨਾਬ ਨੇ ਨਹੀਂ ਉਹ ਮੇਰਾ ਨਾ ਟਾਈਮ ਹੀ ਨਹੀਂ ਲੱਗਿਆ ਬੇਬੇ ਬਿਮਾਰ ਸੀ ਨਾ ਤਾਂ ਕਰਕੇ ਕੁਝ ਕਰਦੇ ਬਹਾਨੇ ਲੱਗਦੇ ਨੇ ਮੈਨੂੰ ਸਾਰੇ ਜਿਹੜੇ ਤੋਂ ਹੁਣ ਕੱਢਣ ਲੱਗ ਗਈ ਨਹੀਂ ਨਹੀਂ ਬਾ ਨਿਆਲੀ ਕੋਈ ਗੱਲ ਨਹੀਂ ਕੁਛ ਘਰ ਦੇ ਕੰਮ ਹੋ ਜਾਂਦੇ ਆ ਕੁਛ ਤੁਹਾਨੂੰ ਪਤਾ ਹੀ ਐ ਮੈਂ ਸਾਰਾ ਕੰਮ ਤਾਂ ਮੈਨੂੰ ਪਤਾ ਤੂ ਕਿਹੜੇ ਕਰਦੀ ਹੈਗੀ ਘਰ ਦੇ ਤਾਂ ਬਸ ਗੱਲੀ ਨੇ ਉਹ ਤਾਂ ਪਤਾ ਹੀ ਲੱਗ ਰਿਹਾ ਹੈਗਾ ਚੱਲ ਤੁਸੀਂ ਆ ਜਾਓ ਔਲੇ ਮੇਰੀ ਗੱਲ ਸੁਣੋ ਬੇਬੇ ਕੋਲੇ ਕੋਈ ਹੋਰ ਗੱਲ ਨਾ ਕਰਿਓ ਠੀਕ ਆ ਉਹਨੂੰ ਹਾਂ ਉਹਨੂੰ ਮੈਂ ਐਂ ਕਹਿਆ ਹੋਇਆ ਵੀ ਇਹ ਮੁੰਡਾ ਮੇਰੇ ਨਾਲ ਐਂ ਕਹੂੰਗੀ ਵੀ ਸ਼ੋਰੂਮ ਚ ਲੱਗਿਆ ਉਹ ਚੱਲ ਤੂੰ ਫਿਕਰ ਨਾ ਕਰ ਯਾਰ ਨਹੀਂ ਤੱਕ ਨਾ ਬੱਦ ਸਿਆਣਾਗਾ ਠੀਕ ਆ ਹਾਂ ਪਲੀਜ਼ ਕਿਤੇ ਹੋਰ ਕੋਈ ਇੱਥੇ ਭਾਂਡਾ ਭੰਨੋ ਮੇਰਾ ਠੀਕ ਆ ਭਾਂਡਾ ਵੀ ਮੇਰਾ ਮੋਟਾ ਦਿਮਾਗ ਨਹੀਂ ਆਂ ਡਰਾਈਵਰ ਕਾ ਨਾਲੇ ਹੋਰ ਕਿਸੇ ਗੱਲ ਦਾ ਪਤਾ ਨਹੀਂ ਬੀਬੀ ਨੂੰ ਮੈਨੂੰ ਐ ਦੱਸਿਆ ਹੈ ਵੀ ਮੈਂ ਸ਼ੋਰੂਮ ਚ ਲੱਗ ਗਿਆ ਸਾਹਮਣੇ ਬੱਸ ਕਰ ਬੀਬੇ ਮੈਨੂੰ ਸਾਰਾ ਕੁਝ ਪਤਾ ਠੀਕ ਆ ਸਭ ਦਾ ਅੱਛਾ ਕਹਿ ਮੈਂ ਦੋ ਸਾਰਾ ਅੱਛਾ ਜੀ ਪਤਾ ਜੀ ਮਾਤਾ ਜੀ ਅਸੀਂ ਸ਼ੋਰੂਮ 'ਚ ਇਕੱਠੇ ਕੰਮ ਕਰਦੇ ਹਾਂ ਸਿੱਧੀ ਕੁੜੀ ਦਾ ਬੇਬੇ ਮੈਂ ਤੈਨੂੰ ਦੱਸਣਾ ਭੁੱਲ ਗਈ ਇਹ ਮੇਰੇ ਨਾਲ ਨਾ ਸ਼ੋਰੂਮ 'ਚ ਲੱਗਿਆ ਹੋਇਆ ਮੁੰਡਾ ਉੱਥੇ ਜਿੱਥੇ ਤੁਸੀਂ ਇਕੱਠੇ ਕੰਮ ਕਰਦੇ ਹੋ ਮਤਲਬ ਜੀ ਹੁੰਦਾ ਪਤਾ ਲੱਗਣਾ ਜੀ ਤੁਸੀਂ ਬਾਲੀ ਬੁਮਾਰ ਹੋ ਰਹੇ ਮੈਂ ਇਹ ਤੁਹਾਨੂੰ ਦਿਖਾ ਸਕੀ ਹਾਂ ਜੀ ਹਨਾ ਕੰਟੀਨਾਰ ਜਾਓ ਦੱਸਾ ਸਾਥ ਕੁੜੀ ਅੱਜ ਤੱਕ ਹਨੀ ਕਰਾਉਂਦੇ ਸਿੱਖੋ ਲੋ ਆਚੰਦਰਾ ਜੀ ਫਿਰ ਜ਼ਰੂਰ ਤੋਂ ਉਹ ਪਤਾ ਕਰਦੇ ਪਈ ਆਏ ਕੋ ਮਾਤਾ ਜੀ ਇਹ ਹੱਥ ਪਾੜ ਚ ਨਾ ਫੈਲੀ ਕੇ ਥੋੜੇ ਡਾਕਟਰ ਚੱਜੇ ਆਪਾਂ ਪਟਿਆਲਾ ਲੈ ਕੇ ਜਾਵਾਂਗੇ ਤੇਰ ਕੋਸਾ ਬੰਦਿਆ ਕਰਾਉਂਗੀ ਤੁੰਗੀਆਂ ਸਾਰਾ ਲਾ ਜੀ ਤੁਸੀਂ ਆਏ ਹੋ ਇਹ ਤਾਂ ਬੜਾ ਫਿਕਰ ਦੀ ਗੱਲ ਸੀ ਥੋੜੀ ਕਿਤੇ ਤਾਂ ਜਾਈ ਜਾ ਰਹੀ ਹੈ ਮਨ ਬਹੁਤ ਸਾਡੇ ਤੋਂ ਪੀਸ ਬੋਲ ਨਾ ਮਾਤਾ ਜੀ ਕਿਹੋ ਜਿਹਾ ਕਲੀਅਰਟੀ ਆ ਤੁਹਾਡਾ ਪੁੱਤ ਆ ਗਿਆ ਨਾ ਅਵੇ ਤੁਹਾਡੇ ਪੁੱਤ ਵਰਗੀਆਂ ਜਾਨ ਸਾਰਾ ਸਭ ਤੋਂ ਕੋਈ ਨਾ ਕਿਸੇ ਤਰ੍ਹਾਂ ਭਗਾ ਸੇ ਜਾਂਦਾ ਹੁਣ ਇਸ ਦਾ ਦੋਈ ਨਾ ਮਤ ਨਹੀਂ ਆ ਬਈ ਉਹ ਗੱਲ ਹੋਈ ਚਹੀਏ ਕਹਿੰਦਾ ਸੋਟੀ ਬਿੜੇ ਸਾਰ ਬੁਰਾ ਸੋਟੀ ਸਾਰ ਆਂਦਿਆਂ ਕਦੀ ਇਹਨਾਂ ਨੂੰ ਨਾ ਲਾਉਦਾ ਹੈ ਯਾ ਨਾਲ ਕੋਈ ਦਾ ਠੀਕ ਹੋ ਲੂਗੀ ਚੱਲ ਫਿਰ ਬੋਏ ਤਾਗਾ ਹੋਵੇ ਕੀ ਹੋਣਾ ਜਵਾਕ ਤੇ ਪਤਾ ਤੇਰੀ ਦੇਖਤ ਨਾਲ ਨ ਤੋਤਾ ਚਾਹ ਪੀਓਗੇ ਨਹੀਂ ਨਹੀਂ ਚਾਹ ਨਹੀਂ ਮਿਲਦੀ ਹੈਗਾ ਮੈਂ ਤਾਂ ਬਸ ਪਤਾ ਹੀ ਲੈਣ ਆਇਆ ਸੀ ਕੋਈ ਨਾ ਚਾਹ ਨੂੰ ਕੁਝ ਲੈਣ ਜਾਣਾ ਕੱਤੀ ਬਣਾ ਲਈ ਨਾ ਨਹੀਂ ਚਾਹ ਬਣਾ ਦੇ ਬਣਾ ਦੇ ਉਹਨੇ ਖੇਚਲਾ ਕਰੋਗੇ ਤੁਸੀਂ ਮੈਂ ਕੋਈ ਨਾ ਚਾਹ ਕਾਣ ਪੀਂਦੇ ਤੱਤੇ ਬਣੀ ਦੀ ਕਿਹੜੀ ਖੇਚੜਾ ਤੂੰ ਵੀ ਚੱਲੂ ਆਏ ਨਾ ਚੱਲ ਬੇਬੇ ਤੁਸੀਂ ਗੱਲ ਨਾ ਕਰੋ ਮੈਂ ਚਾਹ ਬਣਾ ਕੇ ਲਿਉਣੀ ਹੈ ਠੀਕ ਹੈ ਦੇਖੋ ਖੇਚਲਾ ਕਰੀ ਜਾਂਦੇ ਆ ਬੇਬੇ ਇਹ ਚਾਦੀ ਦਾ ਤੁਸੀਂ ਹਰੇਕ ਰੱਖੀ ਜਿਹੜੇ ਚੁਲੇ ਦਾ ਮੇਰਾ ਤੇਰਾ ਮੇਰਾ ਕੋਈ ਆ ਜਾਂਦਾ ਹੁਣ ਕੋਈ ਤੈਨੂੰ ਆਹੀ ਫਿਕਰ ਹੈ ਇਹ ਤਾਂ ਬਾਲੀ ਸਿਆਣੀ ਆਈ ਛੋਟੀ ਕੁੜੀ ਦਾ ਜਿੰਨੀਆਂ ਸਿੱਖਤਾਂ ਕਰਿਓਂਗੇ ਉੰਨੀ ਘਟਨੇ ਇਹੋ ਜੇ ਬੱਚੇ ਦਾ ਥਿਉਂਦੀ ਨਹੀਂਗੇ ਦੇ ਚੱਲਣਾ ਮੈਂ ਤੈਨੂੰ ਇਹ ਰੱਖਣਾ ਜੇ ਕੋਈ ਨਿਗਾ ਕੋਈ ਮਗਾ ਦੇ ਕਿ ਨੂੰਲੇ ਇੱਕ ਕਰ ਹੋਵੇ ਚਾਹੇ ਗਰੀਬੀ ਹੋਵੇ ਨਹੀਂ ਦੇਜਾ ਬੁਮਾਇਣਾ ਕੋਰਨ ਪਰ ਮੈਂ ਕੀ ਕਰ ਬੁੱਤੀ ਦਾ हां जी हां जी ये गलत है कि आ उम्र ਲੰਘਦੀ ਜਾਂਦੀ ਹੈ ਕੁੜੀ ਦੀ ਜਵਾਨਾ ਬੜਾ ਹੈ ਜਵਾਨਾ ਬੜਾ ਹੈ ਇਹ ਤਾਂ ਗੱਲ ਹੈਗੀ ਮੈਂ ਤਾਂ ਬਹੁਤ ਸਫ਼ਤਾਂ ਕਰਦਾ ਥੱਕਦਾ ਆ ਇਹਦੀਆਂ ਮੈਂ ਤੈਨੂੰ ਬਹੁਤ ਕਹਾਂ ਮੈਂ ਤੇਰੇ ਵਰਗੀ ਸੌ ਕੁੜੀ ਤਾਂ ਮੈਂ ਦੇਖੀ ਵੀ ਆ ਤੱਕ ਬਸ ਸਹੀ ਆ ਦੇਖਦੀ ਆ ਮੈਂ ਮਾੜਾ ਜੀ ਪਰ ਜੇ ਕੋਈ ਹੋਇਆ ਤਾਂ ਦੱਸ ਨੀਂ ਮੇਰਾ ਚ ਬਸ ਓੜਾ ਦਿਮਾਗ ਦੀ ਕਮੀ ਹੈ ਜੀ ਦਿਮਾਗ ਘਟਾਉਂਦਾ ਸਭ ਤਾਂ ਦਿਮਾਗ ਤਾਂ ਭੀ ਜਾਏ ਹੋ ਮੇਰੇ ਘੱਟ ਨਹੀਂ ਹੈਗਾ ਟੈਨਸ਼ਨ ਰੱਖਦੀ ਐ ਦਿਮਾਗ ਤੇ ਤੁਸੀਂ ਘਰ ਮੇਰਾ ਫਿਕਰ ਰੱਖੀ ਚੋ ਵੀ ਤਾਂ ਤੇ ਇਹ ਤਾਂ ਗੱਲ ਸਾਰਾ ਹੁਣ ਚਿੰਦੇ ਦਾ ਫਿਕਰ ਵੀ ਜੀ ਲੈਣਾ ਦਾ ਵੀ ਹੀਰ ਆ ਵੀ ਆਪਦਾ ਵੀ ਉਹ ਨਹੀਂ ਮਚਨ ਦਾ ਸੰਗ ਜਾਗਣੀ ਆਉਂਦੀ ਇਹ ਕੰਡਿਆ ਚ ਜਨਵਰੀ ਪਈ ਪਈ ਹੈ ਤੇ ਤੁਹਾਨੂੰ ਆਪ ਦੇ ਸਹਿਣ ਇਹ ਤਾਂ ਗੱਲ ਹੈ ਜਿਉਂਨੇ ਪਾਈ ਗੋਵੇ ਦਾ ਬਾਗ ਹੁੰਦਾ ਫੇ ਕਾਗਰ ਕਿੱਥੇ ਜਿੰਨਾ ਵੀ ਜ਼ਿੰਮੇਵਾਰੀ ਖਰੀਦੀ ਘਰ ਹੈ